ਇਹ ਸਾਡੇ ਲੱਗੇ ਆ ਮੁੰਡਾ ਉਹਨਾਂ ਨੂੰ ਵੇਚਦਾ ਉਹਨਾਂ ਨੂੰ ਲਿਆ ਲਿਆ ਕਿ ਛੋਟੇ ਛੋਟੇ ਬੱਚੇ ਸੀ ਤੇ ਜਦੋਂ ਲਿਆਂਦੇ ਸੀ ਨਾ ਤੇ ਮੈਂ ਆਪਣੇ ਪ੍ਰਾਣ ਨੂੰ ਫੋਨ ਕੀਤਾ ਕਿ ਮੈਂ ਨਾ ਲੈਣਿਆ ਮਿੱਠੂ ਲੈਣਿਆ ਤੋਤੇ ਲੈਣੇ ਤੇ ਇਹ ਕਹਿੰਦੇ ਕਿ ਅਸੀਂ ਨਹੀਂ ਕਦੀ ਰੱਖੇ ਅਸੀਂ ਆਪਣੇ ਘਰ ਚ ਨਹੀਂ ਰੱਖਣੇ ਐਂਨੇ ਰੱਖਣੇ ਤੇ ਉਹ ਸ਼ਵੇਰ ਤੋਂ ਲੈ ਕੇ ਸ਼ਾਮ ਤੱਕ ਹੱਡੇ ਮਤਲਬ ਚੱਕਰ ਮਾਰਦਾ ਰਿਹਾ ਸਾਡੇ ਘਰ ਦੀਦੀ ਲੈ ਲਓ ਦੀਦੀ ਲੈ ਲਓ ਫਿਰ ਉਸ ਤੋਂ ਬਾਅਦ ਨਾ ਰੱਖ ਲਈ ਤੇ ਸਾਡੇ ਕੋ ਉਹਨੂੰ ਮਤਲਬ ਕੀ ਪਿਆਸ ਦੇਣ ਵਾਸਤੇ ਵੀ ਨਹੀਂ ਫਿਰ ਦੋ ਕੁ ਦਿਨ ਬਾਅਦ ਉਹਨਾਂ ਦੇ ਪੈਸੇ ਹੀ ਦਿੱਤੇ ਫਿਰ ਇਹਨਾਂ ਦਾ ਹੌਸ ਲੈਣ ਨੂੰ ਸਾਡੇ ਕੋ ਪੈਸੇ ਨਹੀਂ ਹੈ ਫਿਰ ਜਦੋਂ ਲਿਆਂਦੇ ਨਾ ਪਤਾ ਲੱਗਦਾ ਸੀ ਚਿੜੀਆਂ ਦੇ ਬੱਚੇ ਆ ਨਾ ਪਤਾ ਲੱਗਦਾ ਸੀ ਕਾਵਾੰਦਿਆ ਬੋਟ ਹੀ ਬਿਲਕੁਲ ਫਿਰ ਜਦੋਂ ਆਏ ਨੂੰ ਥੋੜਾਕ ਦਿਨ ਹੋ ਗਏ ਤੇ ਅਸੀਂ ਤਰਪਾਲਾ ਪਾਈਆਂ ਹੁੰਦੀਆਂ ਫਿਰ ਜਦੋਂ ਥੋੜੇ ਦਿਨ ਹੋ ਗਏ ਉਸ ਤੋਂ 15 ਅੰਕ ਦਿਨ ਬਾਅਦ ਜਿਹੜੇ ਸਾਡੇ ਨਾ ਦਿਨ ਬਦਲਣਾ ਸ਼ੁਰੂ ਹੋ ਗਏ ਗਰਾਂਟ ਆ ਗਈ ਸਾਡੀ ਫਿਰ ਸਾਡੇ ਡੈਡੀ ਦਾ ਮਤਲਬ ਫੋਨ ਆ ਗਿਆ ਉਹਨਾਂ ਦਾ ਕੀ ਕਹੇ ਤੁਹਾਡੇ ਪਾਸ ਤੇ ਆ ਫਿਰ ਆਨੂੰ ਵੀ ਪੈਸੇ ਮਿਲ ਗਏ ਤੇ ਅਸੀਂ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਆਪਣਾ ਘਰ ਦੀ ਤਿਆਰੀ ਕਰ ਲਈ ਵੀ ਬਹੁਤ ਹੀ ਜ਼ਿਆਦਾ ਲੱਕੀ ਸੀ ਫਿਰ 15 ਦਿਨ ਦੇ ਵਿੱਚ ਘਰ ਹੱਡਾ ਬਣ ਗਿਆ ਫਿਰ ਉਹਨਾਂ ਨੇ ਸਾਨੂੰ ਇੰਨਾ ਕਿ ਦਿੱਤਾ ਨਾ ਕਿ ਹੱਦ ਤੋਂ ਜ਼ਿਆਦਾ ਦਿੱਤਾ ਆ ਬਹੁਤ ਹੀ ਲੱਕੀ ਉਹ ਤੇ ਸਾਨੂੰ ਜਿੱਦਾਂ ਨਾ ਕੋਈ ਰੂਹਾਂ ਹੀ ਪਰਮਾਤਮਾ ਦੀਆਂ ਜਦੋਂ ਮੈਂ ਕਹਿਣਾ ਨਾ ਕਿ ਮਿੱਠੂ ਅਹੀਂ ਤੁਹਾਨੂੰ ਉਥੋਂ ਲੈ ਕੇ ਆਇਆ ਗੁਰੂ ਰਾਮਦਾਸ ਜੀ ਦੇ ਘਰੋਂ ਲੈ ਕੇ ਆ ਤੇ ਕਹਿਣਾ ਕਿਸ ਤਰ੍ਹਾਂ ਕਰੋ ਤੇ ਜਦੋਂ ਉਹਨਾਂ ਦੀ ਡੈਥ ਹੋਈ ਆ ਤਾਂ ਵੀ ਅਹੀਂ ਅੱਧਾ ਝੋਲੀ ਚ ਪਾਈ ਦੇ ਤੇ ਮੈਂ ਮੂਲ ਮੰਤਰ ਸੁਣਾਇਆ ਗੁਰੂ ਰਾਮਦਾਸ ਜੀ ਦੇ ਮੋਬਾਈਲ ਨਾਲ ਮੋਬਾਈਲ ਤੇ ਗੁਰੂ ਰਾਮਦਾਸ ਜੀ ਦੇ ਮੂਲ ਮੰਤਰ ਤੇ ਰਲਾਇਆ ਮਿੱਠੀ ਆ ਸੰਤੇ ਮਿੱਠੀ ਉਹਨਾਂ ਨੂੰ ਮਿੱਠੀ ਵੀ ਤੇ ਮਿੱਠਾ ਵੀ ਦੋਨਾਂ ਨੂੰ ਸੁਣਾਏ ਉਹਨਾਂ ਦਾ ਗੰਗਾ ਜਲ ਹੈ ਘਰ ਚ ਰੱਖਿਆ ਮੈਂ ਬਰਾ ਮੰਨੀ ਗੁਰ ਰਾਮਦਾਸ ਜੀ ਤੇ ਕਹਣਾ ਮਿੱਠੂ ਤਾਂ ਮੈਂ ਉੱਥੋਂ ਲੈ ਕੇ ਆਈ ਗੁਰ ਰਾਮਦਾਸ ਜੀ ਦੇ ਘਰੋਂ ਲੈ ਕੇ ਆਇਆ ਆਪਣੇ ਕੱਕੇ ਉੱਥੋਂ ਲਿਆਂਦੀ ਫਿਰ ਇਹਨਾਂ ਨੇ ਕੀ ਕੀਤਾ ਵੀ ਜਦੋਂ ਦੇਖੋ ਨਹੀਂ ਇਹਨਾਂ ਦੀ ਗੋਦ ਵੀ ਇਹਨਾਂ ਦੇ ਮੋਚ ਮੈਂ ਜਾਣ ਪਾਇਆ ਐ ਸਾਰੇ ਪਰਿਵਾਰ ਬਹਿ ਕੇ ਰਾਤ ਕੱਟੀ ਇਹਦੇ ਨਾਲ ਜਦੋਂ ਸ਼ਾਮ ਜਦੋਂ ਮੇਰੀ ਮਿੱਠੀ ਨੇ ਅਦਾ ਹੋਣਾ ਇਹਨਾਂ ਨੇ ਮੈਂ ਮਿੱਠੀ ਉਹ ਅੱਜ ਤਾਂ ਮੈਨੂੰ ਛੱਡ ਕੇ ਚੱਲ ਜਾਣਾ ਤੇ ਉਹਨਾਂ ਨੇ ਟਾਲੋ ਭੋ ਤੇ ਮੇਰੀ ਗੋਦੀ ਦੇ ਵਿੱਚ ਲੀ ਕੋ ਦੂਜੀ ਫੇਰ ਆ ਕੇ ਨਾ ਹੌਲੀ ਹੌਲੀ ਤੱਕ ਮਿੰਨ ਕਹਿੰਦੀ ਨਾ ਲੋ ਮੇਰੇ ਸਾਰੇ ਆਪਣੇ ਜੀਨ ਨਾਲ ਅਥਰੂ ਚਟੇ ਮੇਰੇ ਮੂੰਹ ਚ ਮੂੰਹ ਪਾਤਾ ਕਦੀ ਨਾ ਲੋ ਮੇਰਾ ਪ੍ਰਾਸਨ ਕਹਿੰਦਾ ਮਿੱਠੀ ਵਰ ਕੋ ਆ ਉਹਨੇ ਕਹਿੰਦੀ ਨਾ ਦੀਦੀ ਲੁੰਦੀ ਆ ਨਾ ਕਹਿਦਾ ਮਤਲਬ ਬਿਸਤਰਾ ਚ ਰਹਿੰਦਾ ਸੀ ਉਹਨਾਂ ਨੂੰ ਥੱਲੇ ਤੁਰਨਾ ਵੀ ਨਹੀਂ ਆਉਂਦਾ ਐਨੇ ਕੀ ਪਿਆਰੇ ਅਹੀਂ ਲੱਡਲੇ ਰੱਖੇਦੇ ਸੀ ਉਹ ਕੋਈ ਰੂਹਾਂ ਸਾਡੇ ਕਰਾਂ ਜੇ ਹਾਲ ਕਿ ਜਿਹੜੀ ਸਾਡੀ ਗਰੀਬੀ ਹੋਈ ਉਹਨਾਂ ਦੇ ਨਾਲ ਹੀ ਸਾਡੀ ਗਰੀਬੀ ਹੋਈ ਆ ਹੁਣ ਨਹੀਂ ਉਹਨਾਂ ਦਾ ਰੀਤੀ ਰਿਵਾਇਸ ਇਸ ਤਰ੍ਹਾਂ ਕਰਨਦੇ ਆ ਕਿ ਕੱਲਾ ਮਿੱਠੂ ਮਰਾਦਾ ਹੋਇਆ ਨਹੀਂ ਉਹਨੂੰ ਵੀ ਹੰ ਚੰਗੀ ਤਰਾਹ ਨਾਲ ਨਵਾਇਆ ਧਵਾਇਆ ਗੁਰਦੁਆਰੇ ਸਾਹਿਬ ਦਾ ਪ੍ਰਸ਼ਾਦ ਖਾਂਦੇ ਸੀ ਸੇਰੇ ਸ਼ਾਮੀ ਉਹਨਾਂ ਦੀ ਸ਼ੁਰੂਆਤ ਪ੍ਰਸ਼ਾਦ ਤੋਂ ਹੁੰਦੀ ਸੀ ਫਿਰ ਜੋ ਗੁਰਦੁਆਰੇ ਸਾਹਿਬ ਪਾਠ ਹੁੰਦਾ ਹੈ ਨਾ ਇੱਕ ਲੱਤ ਦੇ ਪਾਰ ਖੜੋ ਕੇ ਨਾ ਮੇਰਾ ਮਿੱਠੂ ਪਾਸ ਹੁੰਦਾ ਸੀ ਪੂਰਾ ਜਦੋਂ ਬਾਬਾ ਜੀ ਦਾ ਭੋਗ ਪੈ ਜੇ ਨਾ ਸਾਡੇ ਲੱਗੇ ਗੁਰਦੁਆਰਾ ਸਾਹਿਬ ਆ ਜਦੋਂ ਭੋਗ ਪੈ ਜੇ ਨਾ ਫਿਰ ਉਹਨੇ ਮਿੱਠੂ ਮੇਰੇ ਨਾਲ ਦਰਾਣਾ ਫਿਰ ਉਹਨੇ ਰੋਟੀ ਖਾਣੀ ਆ ਰੋਟੀ ਉਹਨਾਂ ਨੇ ਸਾਡੇ ਨਾਲ ਖਾਣੀ ਆ ਲੱਗ ਨਹੀਂ ਖਾਂਦੇ ਉਹਨਾਂ ਦਾ ਹੌਸ ਲਿਆਂਦਾ ਸੀ ਉਹਦੇ ਹੌਸ ਚ ਨਹੀਂ ਵੜਦੇ ਹੁੰਦੇ ਦਾ ਮਤਲਬ ਇਨਸਾਨ ਨੂੰ ਨਵਾਈ ਉਨਾ ਦਾ ਕਪੜਾ ਸੁਚਾ ਲਿਆਂਦਾ ਉਹ ਚਹੀਂ ਆਪਣੇ ਘਰ ਹੀ ਦਫਨਾਇਆ ਉਹਨੂੰ ਫਿਰ ਅਹੀਂ ਉਸ ਤੋਂ ਬਾਅਦ ਜਿਹਦਾ 10 ਦਿਨ ਮਤਲਬ ਕਿਸੇ ਦੀ ਪਾਂਦੇ ਕੋਈ ਇਨਸਾਨਤਾ ਹੋ ਜੇ ਚੀਜ਼ ਫਿਰ ਅਹੀਂ ਜਦੋਂ ਮਿੱਠੇ ਨੂੰ ਦਬਾਇਆ ਸੀ ਆਪਣੇ ਘਰ ਹੀ ਉੱਤੇ ਅਹੀਂ ਦੁੱਧ 10 ਦਿਨ ਸੇਰੇ ਸ਼ਾਮੀ ਪਾਇਆ ਫਿਰ ਜਿਹਦਾ ਕੋਈ ਜਾਨਵਰਾਂ ਨੂੰ ਉਹਨਾਂ ਦੇ ਨਾਂ ਦੀ ਚੀਜ਼ ਫਿਰ ਮਿੱਠੂ ਦਾ ਅਹੀਂ ਚੌਥਾ ਕੀਤਾ ਅਰਦਾਸ ਗੁਰਦੁਆਰਾ ਸਾਹਿਬ ਕਰਵਾਈ ਚੌਥਾ ਕੀਤਾ ਸੀ ਫਿਰ ਉਸ ਤੋਂ ਬਾਅਦ ਮਿੱਠੂ ਦਾ ਵੀ ਅਹੀਂ 10 ਦਿਨ ਦਾ ਭੋਗ ਪਾਇਆ ਸੀ ਗੁਰਦ ਅਹੀਂ ਦਸਵਾ ਕੀਤਾ ਤੇ ਅੱਜ ਮੇਰੀ ਮਿੱਠੀ ਦਾ ਦਸਵਾ ਤੇ ਮਿੱਠੀ ਵੀ ਅਹੀਂ ਐਨ ਹੀ ਸੋਚਿਆ ਕਿ ਜਾਨਵਾਰਾਂ ਤੇ ਪਿੰਜਰੇ ਚ ਰੱਖ ਦੋ ਇਹਨਾਂ ਦੀ ਜਾਨ ਨਿਕਲ ਜੇ ਕਿਨਾ ਆਪਣੀ ਜਾਨ ਤੋਂ ਵੱਧ ਅਹੀਂ ਸਾਰੇ ਜਣਿਆਂ ਨੇ ਲਾਗੇ ਬਹਿ ਕੇ ਪਾਠ ਕੀਤਾ ਗੁਰੂ ਰਾਮਦਾਸ ਜੀ ਦਾ ਮੂਲ ਮੰਤਰ ਸੁਣਾਈ ਮੋਬਾਈਲ ਤੇ ਉਹਨੂੰ ਉਹਨੂੰ ਮੱਥਾ ਟੇਕਿਆ ਮੇਰੀ ਮਿੱਠੀ ਨੇ ਜਦੋਂ ਗਈ ਆ ਤੇ ਮੁੱਲੇ ਦੀ 300 ਬੰਦੇ ਦੀ ਰੋਟੀ ਹਾਂਜੀ ਹਲਵਾਈ ਲੱਗੇ ਦਿਆ 300 ਬੰਦੇ ਦੀ ਰੋਟੀ ਤੇ ਇਹ ਸਾਲ ਤੋਂ ਬਾਅਦ ਅਹੀਂ ਉਹ ਵੀ ਵਰੀ ਨਾ ਜੋ ਵੀ ਸਾਰਾ ਇਹ ਕਰਨਾ ਜਿੰਨੇ ਤਾਂ ਸਾਡੇ ਸਾਥ ਚੱਲਣਗੇ ਨਾ ਸਾਡੇ ਦਿਲ ਚੋਂ ਨਹੀਂ ਨਿਕਲ ਸਕਦੇ ਇਹ ਇਹ ਛੋਟੇ ਬੱਚੇ ਹੀ ਲੰਦੇ ਸੀ ਇਹਾਂ ਦੀ ਅੱਖਾਂ ਨਹੀਂ ਉੱਜੜੀਆਂ ਤੇ ਇਹਨਾਂ ਦੇ ਦੁੱਧੋ ਜਿਹੜਾ ਨਿੱਪੜਣਾ ਪਿਆ ਆ ਕੇ ਚੁੰਝੜਾ ਪਿਆ ਆ ਕੇ ਜਿਹਨੂੰ ਫੋਲਨ ਪਾਚ ਕੀ ਟਣਾ ਦਾ ਉਹਦੇ ਬਾਅਦ ਵੀ ਇਹ ਸਾਡੇ ਘਰ ਦੇ ਗੱਜਬੀ ਬੜੀ ਸੀ ਇਹ ਸਾਡੇ ਘਰ ਦੇ ਜਨ ਕਿ ਇੱਕ ਰੱਬ ਦਾ ਰੂਪ ਆਗਦਾ ਸੀ ਤੇ ਜਿਹੜਾ ਸਾਡੇ ਘਰ ਦੇ ਵਿੱਚ ਇਰਥਰ ਕਰਕੇ ਜਿਹੜੀ ਸਾਡੇ ਘਰ ਚੀਜ਼ ਨਹੀਂ ਸੀ ਉਹ ਵੀ ਸਾਨੂੰ ਦੇ ਗਿਆ ਤੇ ਉਹਦੇ ਕਾਰਨ ਮalek ਪਹਿਲੇ ਮਿੱਠੂ ਦਾ ਡੱਥ ਹੋ ਗਈ ਉਹਦਾ ਬਾਅਦ ਜੋ ਆਪਣਾ ਰਿਸ਼ਤਦਾਰੀ ਪੈਣ ਫਰਾਹੀ ਸਾਰੇ ਸੱਦੇ ਜਿੰਦਾ ਆਮ ਇਨਸਾਨ ਦਾ ਕਰੀ ਦਾ ਯਾਰ ਉਹਦਾ ਕੀਤਾ ਤੇ ਉਹਦੇ ਬਾਅਦ ਇੱਕ ਮਹੀਨੇ ਬਾਅਦ ਠੀਕ ਪੱਕੀ ਹੋ ਗਈ ਆ ਤੇ ਜਿੱਦਾਂ ਆ ਆ ਮਿੱਠੂ ਦਾ ਕੀਤਾ ਆ ਉਸ ਤਾਈਂ ਆਹੀਂ ਇਹਦਾ ਜੋ ਬੰਦੇ ਨਾਲ ਸਾਹ ਹਟਦਾ ਹੁੰਦਾ ਨਾ ਉਹ ਹਕੀਕਤ ਆ ਬੋਰਾ ਸਰ ਪਾਰ ਚੱਲਦਾ ਪਿਆ ਹਾਂਜੀ ਕਿ ਅਹੀਂ ਤੇ ਇਹਨੂੰ ਜਿੱਦਾਂ ਵੀ ਸਾਡੇ ਕੋਲ ਹੁੰਦਾ ਆ ਅਸੀਂ ਇਹਦਾ ਸਾਲ ਬਾਾਰ ਅਸੀਂ ਇਹਦਾ ਪ੍ਰੋਟਾਪ ਕਰਨਾ ਕਰ ਇੱਕ ਤੇ ਸਾਨੂੰ ਇੱਕ ਅਫਸੋਸ ਹੁੰਦਾ ਵੀ ਉਹ ਕਿਤੇ ਕੋਈ ਰੱਬ ਦਾ ਰੂਪ ਸਾਡੇ ਘਰ ਆ ਗਿਆ ਠੀਕ ਆ ਤੇ ਇੱਕ ਦੂਜਾ ਇਹ ਮਹਿਸੂਸ ਹੁੰਦਾ ਵੀ ਉਹ ਸਾਡੇ ਘਰ ਦੇ ਮੈਂਬਰ ਬਣ ਗਈ ਜਿਹੜੀ ਗੱਲ ਅਸੀਂ ਕਹਿੰਦੇ ਸੀ ਉਹ ਸਮਝ ਗਈ ਤੇ ਸਾਨੂੰ ਇਹਮ ਸੂਚਨ ਦਾ ਕਿ ਸਾਡੇ ਕੋਲ ਕੋਈ ਜੀ ਚੱਲ ਗਿਆ ਦੰਸਾਂ ਦਾ ਪਾਠ ਰੱਖਿਦਾ ਆ ਦਸਮਾਜ ਦਾ ਦਸਵਾ ਕਰਦਾ ਆ ਆਮ ਰੋਟੀ ਦੁਕਾਨ ਨੂੰ ਫਾਇਦਾ ਆ ਉਸੇ ਤਰ੍ਹਾਂ ਇਹਦਾ ਅਸੀਂ ਪ੍ਰੋਗਰਾਮ ਕੀਤਾ ਜਾ ਤੇ ਉਦਾਂ ਹੀ ਭੈਣ ਭਰਾ ਸੱਦੇ ਨੇ ਜਿੰਨੇ ਰਿਸ ਦਾ ਸੱਦੇ ਨੇ ਹਾਰੇ ਆਪਣੇ ਗੰਦੜੀ